ਅੱਜ ਦੇ ਇਸ ਖਾਸ ਸਮਾਗਮ ਦੇ ਅੰਦਰ ਪਹੁੰਚੇ ਸਾਰੇ ਸਤਿਕਾਰਯੋਗ ਸੱਜਣੋ, ਅੱਜ ਆਪਾਂ ਉਸ ਮਹਾਨ ਸ਼ਖਸੀਅਤ ਦੇ ਜਨਮ ਦਿਨ ਮੌਕੇ ਇਕੱਤਰ ਹੋਏ ਹਾਂ, ਜਿਸ ਦੇ ਨਾਲ ਲਕਬ ਲਾਉਂਦੇ ਲਕਬ ਥੋੜੇ ਪੈ ਜਾਣਗੇ, ਤਸ਼ਬੀਹਾਂ ਛੋਟੀਆਂ ਪੈ ਜਾਣਗੀਆਂ, ਪਰ ਉਹ ਸ਼ਖਸੀਅਤ ਬਹੁਤ ਮਹਾਨ ਹੈ। ਉਹਨਾਂ ਨੂੰ ਅਸੀਂ ਸਮਾਜ ਸੁਧਾਰਕ ਵੀ ਕਹਿ ਸਕਦੇ ਹਾਂ, ਵੱਡੇ ਰਾਜਨੀਤੀਵਾਨ ਵੀ ਕਹਿ ਸਕਦੇ ਹਾਂ, ਸਮਾਜਿਕ ਭੇਦਭਾਵ ਦੇ ਖਿਲਾਫ ਲੜਨ ਵਾਲੇ ਲੜਾਕੂ ਵੀ ਕਹਿ ਸਕਦੇ ਹਾਂ। ਉਹ ਪਹਿਲੇ ਇਤਨੇ ਵਿਦਵਾਨ ਸਨ ਕਿ ਉਹਨਾਂ ਨੂੰ ਆਜ਼ਾਦ ਭਾਰਤ ਦੇ ਪਹਿਲੇ ਕਾਨੂੰਨ ਮੰਤਰੀ, ਨਿਆਂ ਮੰਤਰੀ ਬਣਨ ਦਾ ਸੁਭਾਗ ਪ੍ਰਾਪਤ ਹੋਇਆ। ਵੱਡੀ ਗੱਲ, ਆਜ਼ਾਦ ਭਾਰਤ ਦਾ ਜਿਹੜਾ ਸੰਵਿਧਾਨ ਬਣਾਇਆ, ਉਸ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਣੇ। ਬਹੁਤ ਵੱਡੇ ਅਰਥ ਸ਼ਾਸਤਰੀ, ਬਹੁਤ ਵੱਡੇ ਵਕੀਲ, ਆਜ਼ਾਦੀ ਦੇ ਸ਼ੈਦਾਈ, ਬਹੁਜਨਾਂ ਲਈ ਸਮਾਜਿਕ ਆਜ਼ਾਦੀ ਲਈ ਯਤਨ ਕਰਨ ਵਾਲੇ। ਇਹਨਾਂ ਸਾਰੀਆਂ ਗੱਲਾਂ ਦੇ ਕਾਰਨ ਉਹਨਾਂ ਨੂੰ ਜਿਹੜਾ ਵੱਡਾ ਇਨਾਮ ਮਿਲਿਆ, ਭਾਰਤ ਰਤਨ ਪੁਰਸਕਾਰ, ਉਸ ਦੇ ਨਾਲ ਨਾਲ ਯੁੱਗ ਪੁਰਸ਼, ਮਾਨਵਤਾ ਦੇ ਭਲੇ ਲਈ ਕੰਮ ਕਰਨ ਵਾਲੇ, ਇੱਕ ਐਸੀ ਮਹਾਨ ਸ਼ਖਸੀਅਤ ਜਿਸ ਦੇ ਵਾਸਤੇ ਵੱਡੀਆਂ ਵੱਡੀਆਂ ਤਸ਼ਬੀਹਾਂ ਛੋਟੀਆਂ ਪੈ ਜਾਂਦੀਆਂ ਨੇ। ਤੇ ਉਹਨਾਂ ਦੇ ਕੀਤੇ ਕਾਰਨਾਮੇ ਬਹੁਤ ਸਾਰੇ ਤੁਹਾਨੂੰ ਚੇਤੇ ਨੇ ਤੇ ਬਹੁਤ ਸਾਰੀਆਂ ਗੱਲਾਂ ਉਹਨਾਂ ਬਾਰੇ ਸਾਂਝੀਆਂ ਕਰਨਗੇ ਸਾਡੇ ਇਸ ਸਮਾਗਮ ਦੇ ਅੰਦਰ ਪਹੁੰਚੇ ਵਿਦਵਾਨ, ਕਿਉਂਕਿ ਅੱਜ ਦਾ ਸਮਾਗਮ ਜਿੱਥੇ ਮੁੱਖ ਤੌਰ ਤੇ ਬਾਬਾ ਸਾਹਿਬ ਅੰਬੇਦਕਰ ਜੀ ਦੇ ਜਨਮ ਦਿਨ ਤੇ ਹੈ, ਉਹਦੇ ਨਾਲ ਨਾਲ ਜਿਹੜੀ ਸਾਡੀ ਇਹ ਸਭਾ ਹੈ, ਉਹਨਾਂ ਨੇ ਜੋ ਇਸ ਮਹੀਨੇ ਵਿਸਾਖੀ ਦੇ ਦਿਨ ਅਨੰਦਪੁਰ ਦੀ ਥੇੜੀ ਤੇ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਨੂੰ ਇੱਕ ਇਨਕਲਾਬ ਕੀਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਖਾਲਸਾ ਸਾਜਨਾ ਦਿਵਸ, ਉਹਨੂੰ ਵੀ ਸਮਰਪਿਤ ਹੈ। ਉਸ ਦੇ ਨਾਲ ਨਾਲ ਅੱਜ ਦਾ ਇਹ ਸਮਾਗਮ ਸਾਡੇ ਬਹੁਤ ਹੀ ਸਮਾਜ ਸੁਧਾਰਕ, ਜਿਨ੍ਹਾਂ ਨੇ ਬਹੁਤ ਵੱਡੇ ਕੰਮ ਕੀਤੇ ਨੇ, ਗਿਆਨੀ ਦਿੱਤ ਸਿੰਘ ਜੀ, ਜਿਨ੍ਹਾਂ ਨੇ ਸਾਰੀ ਉਮਰ ਭੇਦ ਭਾਵ ਦਾ ਮੁਕਾਬਲਾ ਕਰਦਿਆਂ ਬਰਾਬਰੀ ਵਾਸਤੇ ਯਤਨਸ਼ੀਲ ਰਹੇ, ਉਹਨਾਂ ਨੂੰ ਵੀ ਸਮਰਪਿਤ ਹੈ। ਤੇ ਤੀਜੇ ਸਾਡੇ ਸੁਨਾਮ ਦੇ ਜੰਪਲ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ, ਉਹਨਾਂ ਨੂੰ ਵੀ ਇਹ ਅੱਜ ਦਾ ਸਮਾਗਮ ਸਮਰਪਿਤ ਹੈ। ਮੈਂ ਥੋੜੀ ਜੀ ਗੱਲ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ ਦੀ ਕਰਾਂਗਾ, ਕਿਉਂਕਿ ਆਪਾਂ ਪਿਛਲੇ ਦਿਨੇ ਤੇਰਾਂ ਮਾਰਚ ਨੂੰ ਉਹਨਾਂ ਦਾ ਬਹਾਦਰੀ ਦਿਵਸ ਮਨਾਇਆ।
ਸਾਡੇ ਹਿੰਦੁਸਤਾਨ ਨੂੰ ਆਜ਼ਾਦ ਕਰਵਾਉਣ ਦੇ ਵਾਸਤੇ ਜਿਨ੍ਹਾਂ ਆਜ਼ਾਦੀ ਘੁਲਾਟੀਆਂ ਨੇ ਆਪਣੀ ਜਾਨਾਂ ਕੁਰਬਾਨ ਕੀਤੀਆਂ, ਉਹਨਾਂ ਦੀ ਬੜੀ ਲੰਮੀ ਲਿਸਟ ਹੈ। ਉਸ ਲਿਸਟ ਦੇ ਅੰਦਰ ਕਹਿ ਲਓ, ਉਸ ਕਤਾਰ ਦੇ ਅੰਦਰ ਸਾਨੂੰ ਫਖਰ ਹੈ ਇਸ ਗੱਲ ਦਾ ਕਿ ਸਾਡੇ ਸੁਨਾਮ ਦੇ ਜੰਪਲ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ ਦਾ ਨਾਮ ਵੀ ਚਮਕਦੇ ਸਿਤਾਰੇ ਵਾਂਗ ਤਵਾਰੀਖ ਦੇ ਪੰਨਿਆਂ ਤੇ ਅੰਕਿਤ ਹੈ। ਸਰਦਾਰ ਊਧਮ ਸਿੰਘ ਭਾਵੇਂ ਇੱਕ ਆਮ ਪਰਿਵਾਰ ਦੇ ਅੰਦਰ ਪੈਦਾ ਹੋਏ, ਪਰ ਉਹ ਆਮ ਨਹੀਂ ਸਨ। ਜਿਸ ਤਰ੍ਹਾਂ ਹਰ ਮਿੱਟੀ ਦੀ ਖਸਲਤ ਵੱਖੋ ਵੱਖਰੀ ਹੁੰਦੀ ਹੈ, ਕੋਈ ਜ਼ਰਖੇਜ਼ ਹੁੰਦੀ ਹੈ, ਕੋਈ ਬੰਜਰ ਹੁੰਦੀ ਹੈ, ਕੋਈ ਰੇਤਲੀ ਹੁੰਦੀ ਹੈ, ਕੋਈ ਪੈੜੀ ਹੁੰਦੀ ਹੈ, ਇਸ ਤਰ੍ਹਾਂ ਇਸੇ ਤਰ੍ਹਾਂ ਹਰ ਮਨੁੱਖ ਦੀ ਖਸਲਤ ਵੀ, ਹਰ ਮਨੁੱਖ ਦੀ ਜ਼ਮੀਰ ਵੀ ਵੱਖੋ ਵੱਖਰੀ ਹੁੰਦੀ ਹੈ। ਜਿਸ ਵੇਲੇ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲਿਆਂਵਾਲੇ ਬਾਗ ਦੇ ਅੰਦਰ ਪੰਜਾਬ ਦੇ ਗਵਰਨਰ ਸਰ ਮਾਈਕਲ ਓਡਵਾਇਰ ਦੇ ਹੁਕਮ ਦੇ ਨਾਲ ਜਨਰਲ ਬ੍ਰਿਗੇਡੀਅਰ ਜਨਰਲ ਡਾਇਰ ਨੇ ਨਿਰਦੋਸ਼ ਲੋਕਾਂ ਦੇ ਉੱਤੇ, ਜਿਹੜੇ ਰੋਲਟ ਐਕਟ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰ ਰਹੇ ਸਨ ਜਾਂ ਆਪਣੇ ਨੇਤਾਵਾਂ ਦੀ ਰਿਹਾਈ ਵਾਸਤੇ ਮੰਗ ਕਰ ਰਹੇ ਸਨ, ਉਹਨਾਂ ਦੇ ਉੱਤੇ ਗੋਲੀਬਾਰੀ ਕਰਕੇ ਇਤਨਾ ਖੂਨ ਬਹਾਇਆ, ਇਤਨਾ ਜ਼ਬਰ ਜ਼ੁਲਮ ਕੀਤਾ ਕਿ ਉੱਥੇ ਵੀਹ ਹਜ਼ਾਰ ਦਾ ਇਕੱਠ ਸੀ। ਇਸ ਜ਼ਬਰ ਜ਼ੁਲਮ ਦੇ ਖਿਲਾਫ ਜੇ ਕਿਸੇ ਦੇ ਮਨ ਵਿੱਚ ਰੋਸ ਪੈਦਾ ਹੋਇਆ ਤਾਂ ਉਹ ਇੱਕ ਇਕੱਲੇ ਸਰਦਾਰ ਊਧਮ ਸਿੰਘ ਦੇ ਮਨ ਵਿੱਚ ਪੈਦਾ ਹੋਇਆ, ਜਿਸ ਨੇ ਇਸ ਜ਼ੋਰ ਜ਼ਬਰ ਦੇ ਖਿਲਾਫ, ਬ੍ਰਿਟਿਸ਼ ਸਰਕਾਰ ਦੀ ਸਾਮਰਾਜ ਸਰਕਾਰ ਦੇ ਖਿਲਾਫ ਮਨ ਦੇ ਅੰਦਰ ਇੱਕ ਪ੍ਰਤੀਗਿਆ ਕੀਤੀ। ਡੁੱਲ੍ਹੇ ਖੂਨ, ਜਿਹੜਾ ਸ਼ਹੀਦਾਂ ਦਾ ਸਾਂਝਾ ਖੂਨ ਡੁੱਲ੍ਹਿਆ, ਹਿੰਦੂਆਂ ਦਾ, ਸਿੱਖਾਂ ਦਾ, ਮੁਸਲਮਾਨਾਂ ਦਾ, ਉਸ ਸਾਂਝੇ ਖੂਨ ਦੀ ਲਹੂ ਭਿੱਜੀ ਮਿੱਟੀ ਦੀ ਕਸਮ ਖਾਧੀ, ਪ੍ਰਤੀਗਿਆ ਕੀਤੀ, ਭੀਸ਼ਮ ਪ੍ਰਤੀਗਿਆ ਕੀਤੀ ਕਿ ਜਦੋਂ ਤੀਕਰ ਮੈਂ ਇਸ ਜ਼ਾਲਮ ਜਾਬਰ ਬ੍ਰਿਟਿਸ਼ ਸਾਮਰਾਜ ਤੋਂ ਇਸ ਦਾ ਬਦਲਾ ਨਹੀਂ ਲੈ ਲੈਂਦਾ ਅਤੇ ਮੈਂ ਆਪਣੇ ਮੁਲਕ ਨੂੰ ਇਹਨਾਂ ਤੋਂ ਆਜ਼ਾਦ ਨਹੀਂ ਕਰਵਾ ਲੈਂਦਾ, ਉਤਨਾ ਚਿਰ ਮੈਂ ਟਿਕ ਕੇ ਨਹੀਂ ਬੈਠਾਂਗਾ। ਅਗਲੇ ਇੱਕੀ ਸਾਲਾਂ ਤੀਕਰ ਸਰਦਾਰ ਊਧਮ ਸਿੰਘ ਟਿਕ ਕੇ ਬੈਠਿਆ ਵੀ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਅੰਦਰ ਗਿਆ। ਕਾਹਦੇ ਵਾਸਤੇ? ਆਪਣੇ ਮੁਲਕ ਦੀ ਆਜ਼ਾਦੀ ਦੇ ਵਾਸਤੇ। ਗਦਰ ਪਾਰਟੀ ਦਾ ਮੈਂਬਰ ਬਣਿਆ ਸਨ ਉੱਨੀ ਸੌ ਚੌਵੀ ਦੇ ਅੰਦਰ। ਉੱਨੀ ਸੌ ਸਤਾਈ ਦੇ ਅੰਦਰ ਕੁਝ ਗਦਰ ਸਾਹਿਤ ਤੇ ਕੁਝ ਅਸਲਾ ਲੈ ਕੇ ਭਾਰਤ ਦੇ ਇਨਕਲਾਬੀਆਂ ਵਾਸਤੇ ਪੰਜਾਬ ਆਇਆ ਤੇ ਤੀਹ ਅਗਸਤ ਉੱਨੀ ਸੌ ਸਤਾਈ ਨੂੰ ਕਿਸੇ ਦੇ ਮੁਖਬਰੀ ਦੇ ਉੱਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅੰਮ੍ਰਿਤਸਰ ਦੇ ਅੰਦਰ ਪੇਸ਼ੀ ਹੋਈ ਮੈਜਿਸਟ੍ਰੇਟ ਦੇ ਸਾਹਮਣੇ ਬਿਸ਼ਨ ਸਿੰਘ ਦਾ, ਜੋ ਐਡੀਸ਼ਨਲ ਉਸ ਵੇਲੇ ਮੈਜਿਸਟ੍ਰੇਟ ਸੀ। ਸਰਦਾਰ ਊਧਮ ਸਿੰਘ ਕਿਤਨਾ ਨਿਰਭੈ ਹੈ, ਕਿਤਨਾ ਅਣਖ ਹੈ, ਕਿਤਨੀ ਉਸ ਦੇ ਅੰਦਰ ਗੈਰਤ ਹੈ ਤੇ ਉਹਦੇ ਕਣ ਕਣ ਦੇ ਲਹੂ ਦੇ ਕਣ ਕਣ ਦੇ ਅੰਦਰ ਇਨਕਲਾਬ ਦੇ ਦਸਤਖਤ ਨੇ। ਉਹ ਆਜ਼ਾਦੀ ਦਾ ਸ਼ੈਦਾਈ ਹੈ, ਗੁਲਾਮੀ ਤੋਂ ਉਸ ਨੂੰ ਸਖਤ ਨਫ਼ਰਤ ਹੈ ਤੇ ਉਹਦਾ ਜੋ ਮਨਸੂਬਾ ਹੈ, ਉਹਦੇ ਅੰਦਰ ਨਿਡਰਤਾ ਕਿੰਨੀ ਹੈ, ਨਿਰਭੈਤਾ ਕਿੰਨੀ ਹੈ। ਜਦੋਂ ਬਿਸ਼ਨ ਸਿੰਘ ਨੇ ਪੁੱਛਿਆ ਨਾ ਮੈਜਿਸਟ੍ਰੇਟ ਨੇ, "ਤੂੰ ਇਹ ਅਸਲਾ ਕਾਹਦੇ ਵਾਸਤੇ ਰੱਖਿਆ?" ਤਾਂ ਉਸ ਵੇਲੇ ਜਿਹੜਾ ਜਵਾਬ ਦਿੱਤਾ ਸੀ, ਬਿਆਨ ਦਿੱਤਾ ਸੀ ਊਧਮ ਸਿੰਘ ਨੇ ਉਸ ਅਦਾਲਤ ਦੇ ਅੰਦਰ, ਉਹ ਇਹ ਸੀ ਕਿ ਇਹ ਅਸਲਾ, ਇਹ ਹਥਿਆਰ ਮੈਂ ਉਹਨਾਂ ਜ਼ਾਲਮ ਅੰਗਰੇਜ਼ ਅਧਿਕਾਰੀਆਂ ਦੇ ਖਾਤਮੇ ਵਾਸਤੇ ਰੱਖੇ ਨੇ, ਜਿਹੜੇ ਸਾਡੇ ਹਿੰਦੁਸਤਾਨੀਆਂ ਦੇ ਉੱਤੇ ਜ਼ੁਲਮ ਕਰਦੇ ਨੇ, ਜ਼ਬਰ ਕਰਦੇ ਨੇ। ਬੜਾ ਤਿੱਖਾ ਬਿਆਨ ਸੀ ਤੇ ਜਿਸ ਕਰਕੇ ਉਹਨਾਂ ਨੂੰ ਪੰਜ ਸਾਲ ਦੀ ਸਜ਼ਾ ਹੋਈ, ਜਿਹੜੀ ਉਹਨਾਂ ਨੇ ਮੁਲਤਾਨ ਦੇ ਅੰਦਰ, ਮੁਲਤਾਨ ਜੇਲ੍ਹ, ਲਾਹੌਰ ਜੇਲ੍ਹ, ਰਾਵਲਪਿੰਡੀ ਦੇ ਅੰਦਰ ਉਹਨਾਂ ਨੇ ਬਤੀਤ ਕੀਤੀ। ਤੇ ਇਸ ਜੇਲ੍ਹ ਦੇ ਅੰਦਰ ਨਾ ਉਹਨਾਂ ਨੂੰ ਦੋ ਤਿੰਨ ਸ਼ਿਕਵੇ ਸਨ ਉਹਨਾਂ ਦੇ ਮਨ ਦੇ ਅੰਦਰ। ਇੱਕ ਸ਼ਿਕਵਾ ਤਾਂ ਉਹਨਾਂ ਦੇ ਮਨ ਦੇ ਅੰਦਰ ਇਹ ਪੈਦਾ ਹੁੰਦਾ ਸੀ ਕਿ ਸਿਰਫ ਤਿੰਨ ਲੱਖ ਅੰਗਰੇਜ਼ ਨੇ, ਤਿੰਨ ਲੱਖ ਅੰਗਰੇਜ਼ ਪੈਂਤੀ ਕਰੋੜ ਭਾਰਤੀਆਂ ਦੇ ਉੱਤੇ ਡੰਡੇ ਦੇ ਜ਼ੋਰ ਦੇ ਨਾਲ ਰਾਜ ਕਰ ਰਹੇ ਨੇ, ਸਿਰਫ ਤਿੰਨ ਲੱਖ ਅੰਗਰੇਜ਼। ਦੂਜਾ ਸ਼ਿਕਵਾ ਸੀ ਉਸ ਨੂੰ, ਦੂਜਾ ਸ਼ਿਕਵਾ ਇਹ ਕਿ ਭਾਰਤੀ ਫੌਜ ਦੇ ਅੰਦਰ, ਭਾਰਤੀ ਪੁਲਿਸ ਦੇ ਅੰਦਰ, ਭਾਰਤੀ ਅਦਾਲਤਾਂ ਦੇ ਅੰਦਰ ਬਹੁਤੇ ਸਾਡੇ ਭਾਰਤੀ ਅਧਿਕਾਰੀ ਨੇ, ਪਰ ਇਹ ਭਾਰਤੀ ਅਧਿਕਾਰੀ ਭਾਰਤੀ ਆਜ਼ਾਦੀ ਘੁਲਾਟੀਆਂ ਦੇ ਨਾਲ ਅੰਗਰੇਜ਼ਾਂ ਤੋਂ ਵੀ ਵੱਧ ਜ਼ਬਰ ਜ਼ੁਲਮ ਕਰਦੇ ਨੇ। ਬਿਲਕੁਲ ਸੱਚ ਸੀ ਉਹਦੇ ਸ਼ਿਕਵੇ ਜਿਹੜੇ ਉਸ ਦੇ ਮਨ ਵਿੱਚ ਇਹ ਸਮੇਂ-ਸਮੇਂ ਪੈਦਾ ਹੁੰਦੇ ਰਹੇ। ਤੇ ਇਸੇ ਤਰ੍ਹਾਂ ਮੈਂ ਬਹੁਤੀ ਗੱਲ ਲੰਬੀ ਨਹੀਂ ਕਰਾਂਗਾ। ਤੇਰਾਂ ਮਾਰਚ ਉੱਨੀ ਸੌ ਚਾਲੀ ਤੋਂ ਇੱਕ ਦਿਨ ਪਹਿਲਾਂ, ਬਾਰਾਂ ਮਾਰਚ ਉੱਨੀ ਸੌ ਚਾਲੀ ਨੂੰ ਉਹ ਇੰਡੀਆ ਹਾਊਸ ਗਿਆ ਆਪਣੇ ਕਿਸੇ ਪਾਸਪੋਰਟ ਦੇ ਸੰਬੰਧ ਦੇ ਅੰਦਰ ਤੇ ਉੱਥੇ ਉਸਨੇ ਇੱਕ ਇਸ਼ਤਿਹਾਰ ਲੱਗਿਆ ਵੇਖਿਆ। ਇਸ਼ਤਿਹਾਰ ਤੇ ਲਿਖਿਆ ਕਿ ਕੱਲ੍ਹ ਨੂੰ ਤੇਰਾਂ ਮਾਰਚ ਨੂੰ ਕੈਕਸਟਨ ਹਾਲ ਦੇ ਅੰਦਰ ਇੱਕ ਮੀਟਿੰਗ ਹੋ ਰਹੀ ਹੈ। ਉਸ ਮੀਟਿੰਗ ਦੇ ਅੰਦਰ ਇਹ ਇਹ ਬੁਲਾਰੇ ਪਹੁੰਚ ਰਹੇ ਨੇ। ਉਹਨਾਂ ਵਿੱਚ ਸਰ ਮਾਈਕਲ ਓਡਵਾਇਰ ਨੇ ਪਹੁੰਚਣਾ, ਉਹਨਾਂ ਵਿੱਚ ਲਾਰਡ ਲਿਵਿੰਗਟਨ ਨੇ ਪਹੁੰਚਣਾ, ਲਾਰਡ ਲੂਇਸ ਡੇਨ ਨੇ ਪਹੁੰਚਣਾ, ਇਹਨਾਂ ਸਾਰਿਆਂ ਨੇ ਉਸ ਦੇ ਅੰਦਰ ਸ਼ਾਮਲ ਹੋਣਾ। ਤੇ ਸਰਦਾਰ ਊਧਮ ਸਿੰਘ ਨੂੰ ਨਾ ਇਹ ਇਸ਼ਤਿਹਾਰ ਪੜ੍ਹ ਕੇ ਇੱਕ ਚਾਅ ਜਿਹਾ ਚੜ੍ਹ ਗਿਆ। ਕਹਿਣ ਲੱਗਾ, ਜਿਹੜਾ ਇੱਕੀ ਸਾਲਾਂ ਤੋਂ ਮੈਂ ਇਸ ਬ੍ਰਿਟਿਸ਼ ਸਾਮਰਾਜ ਦੇ ਖਿਲਾਫ, ਇਹਨਾਂ ਅੰਗਰੇਜ਼ ਅਧਿਕਾਰੀਆਂ ਦੇ ਖਿਲਾਫ ਇੱਕ ਗੁੱਸਾ ਤੇ ਰੋਸ ਮਨ ਵਿੱਚ ਲੈ ਕੇ ਰੱਖਿਆ ਹੋਇਆ ਹੈ, ਕੱਲ੍ਹ ਨੂੰ ਕੱਲ੍ਹ ਨੂੰ ਉਸ ਨੂੰ ਪੂਰਾ ਕਰਨ ਦਾ ਮੌਕਾ ਮਿਲ ਰਿਹਾ।
ਦੇਖੋ, ਉਸਨੇ ਪੂਰੀ ਰੇਕੀ ਕਰ ਲਈ ਸੀ ਸਰ ਮਾਈਕਲ ਅਡਵਾਇਰ ਦੀ, ਤਾਂ ਕਿ ਕਿਤੇ ਪਛਾਣਨ ਵਿੱਚ ਭਗਤ ਸਿੰਘ ਹੋਰਾਂ ਵਾਂਗੂ ਗਲਤੀ ਨਾ ਲੱਗ ਜਾਏ। ਤੇ ਇਸ ਤਰੀਕੇ ਦੇ ਨਾਲ ਸਾਰਾ ਤੋ ਗੱਲ ਛੋਟੀ ਕਰਾਂ, ਤਕਰੀਰਾਂ ਹੋਈਆਂ। ਸਰ ਮਾਈਕਲ ਅਡਵਾਇਰ ਉਸ ਵੇਲੇ ਬੋਲਿਆ, ਚੁਰਾਸੀ ਸਾਲ ਦੀ ਉਮਰ ਹੈ, ਲੇਕਿਨ ਹੁਣ ਵੀ ਉਹ ਉਸੇ ਤਰ੍ਹਾਂ ਬਹੁਤੀਆਂ ਲਿਖਰਾਂ ਮਾਰਦਾ ਹੈ। ਤੇ ਜਿਸ ਵੇਲੇ ਗੱਲ ਚੱਲ ਰਹੀ ਸੀ ਕਿ ਹਿੰਦੁਸਤਾਨ ਨੂੰ ਆਜ਼ਾਦੀ ਦੇਣ ਦੀ, ਉਹ ਕਹਿਣ ਲੱਗਾ, ਆਜ਼ਾਦੀ ਦੇਣ ਦੀ ਗੱਲ ਛੱਡੋ, ਆਜ਼ਾਦੀ ਦੇ ਲਾਇਕ ਨਹੀਂ ਨੇ। ਜੇ ਤੁਹਾਡੇ ਤੋਂ ਨਹੀਂ ਸਮਝਦੇ ਤਾਂ ਸਰ ਮਾਈਕਲ ਅਡਵਾਇਰ ਕਹਿੰਦਾ, ਮੈਨੂੰ ਦੁਬਾਰਾ ਭੇਜੋ, ਮੈਂ ਤੇਰਾਂ ਮਾਰਚ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲਿਆਂ ਵਾਲੇ ਬਾਗ ਦੇ ਅੰਦਰ ਉਹਨਾਂ ਨੂੰ ਇਹੋ ਜਿਹਾ ਸਬਕ ਸਿਖਾਇਆ ਸੀ ਕਿ ਹੁਣ ਤੀਕਰ ਯਾਦ ਕਰਦੇ ਨੇ। ਊਧਮ ਸਿੰਘ ਦੇ ਸੁਣ ਕੇ ਉਹਦੇ ਰੌਂਗਟੇ ਖੜੇ ਹੋ ਗਏ, ਖੂਨ ਖੌਲ ਉੱਠਿਆ। ਕਹਿੰਦੇ, ਬਿਲਕੁਲ ਯਾਦ ਹੈ ਤੇਰਾ ਸਾਰਾ ਕੁਝ, ਕਿਉਂਕਿ ਸਰਦਾਰ ਊਧਮ ਸਿੰਘ ਨੇ ਉਹ ਸਾਰਾ ਖੂਨੀ ਕਾਂਡ ਆਪਣੇ ਹੱਡੀਂ ਹੰਢਾਇਆ ਅਤੇ ਆਪਣੇ ਅੱਖੀਂ ਵੇਖਿਆ, ਚਸ਼ਮਦੀਦ ਗਵਾਹ ਸੀ ਸਰਦਾਰ ਊਧਮ ਸਿੰਘ ਵੀਹ ਸਾਲ ਦੀ ਉਮਰੇ। ਤੇ ਕਹਿਣ ਲੱਗਾ, ਬਿਲਕੁਲ ਯਾਦ ਹੈ। ਜਿਸ ਵੇਲੇ ਸਟੇਜ ਤੋਂ ਥੱਲੇ ਉਤਰੇ ਸਾਰੇ ਅਧਿਕਾਰੀ, ਪਿਸਤੌਲ ਦੇ ਨਾਲ ਸਰਦਾਰ ਊਧਮ ਸਿੰਘ ਨੇ ਦੋ ਗੋਲੀਆਂ ਸਰ ਮਾਈਕਲ ਓਡਵਾਇਰ ਦੀ ਛਾਤੀ ਵਿੱਚ ਦਾਗੀਆਂ, ਦੋ ਗੋਲੀਆਂ ਲਾਰਡ ਜ਼ੀਟਲੈਂਡ ਦੇ, ਇੱਕ ਲਾਰਡ ਲਿਵਿੰਗਟਨ ਦੇ ਤੇ ਇੱਕ ਗੋਲੀ ਲਾਰਡ ਲੂਇਸਡਨ ਦੇ। ਹੁਣ ਤੁਸੀਂ ਪੁੱਛੋਗੇ ਕਿ ਦੂਜਿਆਂ ਨੂੰ ਕਿਉਂ ਮਾਰਿਆ? ਅਸਲ ਦੇ ਅੰਦਰ ਨਾ ਇਹ ਸਾਰੀ ਦੀ ਸਾਰੀ ਚੰਡਾਲ ਚੌਕੜੀ ਭਾਰਤ ਦੀ ਆਜ਼ਾਦੀ ਵਿਰੋਧੀ ਸੀ। ਸਰ ਮਾਈਕਲ ਓਡਵਾਇਰ ਦੇ ਬਾਰੇ ਤਾਂ ਆਪਾਂ ਜਾਣਦੇ ਹਾਂ, ਇਸ ਨੇ ਉੱਨੀ ਸੌ ਬਾਰਾਂ ਤੋਂ ਲੈ ਕੇ ਉੱਨੀ ਸੌ ਉੱਨੀ ਤੱਕ ਆਪਣੇ ਕਾਰਜਕਾਲ ਦੇ ਅੰਦਰ ਕਿਤਨਾ ਜ਼ਬਰ ਜ਼ੁਲਮ ਕੀਤਾ ਗਦਰੀਏ ਦੇ ਉੱਤੇ, ਹੋਰ ਆਜ਼ਾਦੀ ਘੁਲਾਟੀਆਂ ਦੇ ਉੱਤੇ। ਪਰ ਜਿਹੜੇ ਦੂਜੇ ਨੇ, ਲਾਰਡ ਜ਼ੀਟਲੈਂਡ ਸੈਕਟਰੀ ਆਫ ਸਟੇਟ ਹੈ ਉੱਨੀ ਸੌ ਪੈਂਤੀ ਤੋਂ ਉੱਨੀ ਸੌ ਚਾਲੀ ਤੱਕ, ਜਿਹੜਾ ਲਾਰਡ ਲਿਵਿੰਗਟਨ ਹੈ ਬੰਬਈ ਦਾ ਗਵਰਨਰ ਰਿਹਾ, ਜਿਹੜਾ ਲਾਰਡ ਲੂਇਸ ਉੱਨੀ ਸੌ ਅੱਠ ਤੋਂ ਉੱਨੀ ਸੌ ਬਾਰਾਂ ਤੱਕ ਪੰਜਾਬ ਦਾ ਗਵਰਨਰ ਰਿਹਾ, ਤੇ ਇਹਨਾਂ ਸਾਰਿਆਂ ਨੇ ਆਪੋ ਆਪਣੇ ਕਾਰਜਕਾਲ ਦੇ ਅੰਦਰ ਆਜ਼ਾਦੀ ਘੁਲਾਟੀਆਂ ਦੇ ਉੱਤੇ ਬਹੁਤ ਜ਼ਬਰੋ ਜ਼ੁਲਮ ਕੀਤਾ ਹੋਇਆ। ਇਸ ਕਰਕੇ ਊਧਮ ਸਿੰਘ ਦੀ ਨਿਗਾਹ ਦੇ ਅੰਦਰ ਇਹ ਸਾਰੇ ਦੇ ਸਾਰੇ ਦੇਸ਼ ਆਜ਼ਾਦੀ ਵਿਰੋਧੀ ਸਨ ਤੇ ਆਪਣੇ ਪ੍ਰਤੀਗਿਆ ਪੂਰੀ ਕੀਤੀ, ਭਾਰਤੀ ਆਜ਼ਾਦੀ ਨੂੰ ਨੇੜੇ ਲਿਆਂਦਾ। ਸਿਰਫ ਸੱਤਾਂ ਸਾਲਾਂ ਬਾਅਦ ਉੱਨੀ ਸੌ ਸੰਤਾਲੀ ਦੇ ਅੰਦਰ ਇਸ ਭਾਰਤ ਸਰਕਾਰ ਦੇ ਵਿੱਚੋਂ, ਭਾਰਤ ਵਿੱਚੋਂ ਬ੍ਰਿਟਿਸ਼ ਸਾਮਰਾਜ ਦੇ ਅਧਿਕਾਰੀਆਂ ਨੂੰ ਭੱਜਣਾ ਪਿਆ, ਦੇਸ਼ ਆਜ਼ਾਦ ਹੋਇਆ। ਤੇ ਉਸ ਮਹਾਨ ਸੂਰਬੀਰ ਨੂੰ ਵੀ ਬਹੁਤ ਵੱਡੀ ਸ਼ਰਧਾਂਜਲੀ ਹੈ, ਕਿਉਂਕਿ ਅੱਜ ਦਾ ਜਿਹੜਾ ਸਮਾਗਮ ਹੈ, ਜਿੱਥੇ ਸਾਡੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਜਨਮ ਦਿਨ ਨੂੰ, ਇਸ ਦੇ ਨਾਲ ਨਾਲ ਖਾਲਸਾ ਪੰਥ ਦੀ ਸਿਰਜਣਾ, ਜਿਹੜਾ ਬਹੁਤ ਵੱਡਾ ਇੱਕ ਸਮਾਜਿਕ ਇਨਕਲਾਬ ਸੀ, ਬਰਾਬਰੀ ਦੇ ਇਨਕਲਾਬ ਸੀ।
ਲਾਲਾ ਦੌਲਤ ਰਾਏ ਨੇ, ਸਿਰਫ ਇੱਕ ਮਿੰਟ ਲਵਾਂਗਾ, ਲਾਲਾ ਦੌਲਤ ਰਾਏ ਨੇ ਜਿਸ ਵੇਲੇ ਅ, ਸਵਾਨਿਹ ਉਮਰੀ ਕਿਤਾਬ ਲਿਖੀ ਨਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ, ਤਾਂ ਜਿਸ ਦਿਨ ਲੋਕ ਅਰਪਣ ਹੋਈ, ਉਸ ਉੱਤੇ ਸਵਾਲ ਕੀਤਾ ਗਿਆ, ਤੁਸੀਂ ਆਰੀਆ ਸਮਾਜੀ ਹੋ, ਤੁਸੀਂ ਗੱਲ ਕਰਨੀ ਸੀ ਸ਼੍ਰੀ ਕ੍ਰਿਸ਼ਨ ਜੀ ਦੀ, ਤੁਸੀਂ ਗੱਲ ਕਰ- ਕਰਨੀ ਸੀ ਸ਼੍ਰੀ ਰਾਮਚੰਦਰ ਜੀ ਦੀ, ਪਰ ਤੁਸੀਂ ਗੱਲ ਕਰ ਰਹੇ ਹੋ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ। ਤਾਂ ਉਸ ਵੇਲੇ ਲਾਲਾ ਦੌਲਤ ਰਾਮ ਨੇ ਇੱਕ ਗੱਲ ਕਹੀ, ਕਹਿਣ ਲੱਗਾ, ਠੀਕ ਹੈ, ਮੈਂ ਸ਼੍ਰੀ ਕ੍ਰਿਸ਼ਨ ਜੀ ਦਾ ਜੀਵਨ ਵਾਚਿਆ, ਸਾਰਾ ਜੀਵਨ ਚਰਿੱਤਰ ਪੜ੍ਹਿਆ, ਮੈਂ ਸ਼੍ਰੀ ਰਾਮਚੰਦਰ ਜੀ ਦਾ ਸਾਰੀ ਜੀਵਨ ਚਰਿੱਤਰ ਪੜ੍ਹਿਆ, ਪਰ ਜਦੋਂ ਮੈਂ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜੀਵਨੀ ਪੜ੍ਹੀ ਤਾਂ ਮੈਂ ਇੱਕ ਗੱਲ ਮਹਿਸੂਸ ਕੀਤੀ ਕਿ ਜੇਹੜਾ ਕੰਮ ਸ਼੍ਰੀ ਰਾਮਚੰਦਰ ਜੀ ਨਹੀਂ ਕਰ ਸਕੇ, ਜੇਹੜਾ ਕੰਮ ਸ਼੍ਰੀ ਕ੍ਰਿਸ਼ਨ ਜੀ ਨਹੀਂ ਕਰ ਸਕੇ, ਉਹ ਕੰਮ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅੰਮ੍ਰਿਤ ਛਕਾ ਕੇ ਕੀਤਾ। ਕਿਹੜਾ ਕੰਮ? ਕਿ ਸ਼ੂਦਰਾਂ ਨੂੰ ਸ਼ੂਰਵੀਰ ਯੋਧੇ ਬਣਾ ਦਿੱਤਾ। ਨਾ ਸ਼੍ਰੀ ਕ੍ਰਿਸ਼ਨ ਜੀ ਇਹ ਕੰਮ ਕਰ ਸਕੇ, ਨਾ ਸ਼੍ਰੀ ਰਾਮਚੰਦਰ ਜੀ ਕੰਮ ਕਰ ਸਕੇ। ਸੋ ਅੱਜ ਖਾਲਸਾ
ਸਤਿ ਸ਼੍ਰੀ ਅਕਾਲ।
ਖਾਲਸਾ ਸਿਰਜਣਾ ਦਿਵਸ ਹੈ ਤੇ ਬਹੁਤ ਵੱਡਾ ਇਨਕਲਾਬ ਸੀ ਹਿੰਦੁਸਤਾਨ ਦੇ ਅੰਦਰ, ਤੇ ਮੈਂ ਸਮਝਦਾ ਤੁਸੀਂ ਵੀ ਸਮਝਦੇ ਹੋਵੋਗੇ, ਜੇ ਕਿਤੇ ਇਹ ਖਾਲਸਾ ਸਿਰਜਣਾ ਨਾ ਹੁੰਦੀ ਤਾਂ ਅੱਜ ਹਿੰਦੁਸਤਾਨ ਅੱਜ ਵਰਗਾ ਹਿੰਦੁਸਤਾਨ ਨਹੀਂ ਸੀ ਹੋਣਾ। ਸੋ ਸਮਾਂ ਬਹੁਤਾ ਲੈ ਗਿਆ, ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਬਹੁਤ ਮੁਬਾਰਕਬਾਦ ਹੈ ਉਸ ਮਹਾਨ ਸ਼ਖਸੀਅਤ ਜਿਸ ਦਾ ਆਪਾਂ ਅੱਜ ਜਨਮ ਦਿਨ ਮਨਾ ਰਹੇ ਹਾਂ। ਬਹੁਤ ਬਹੁਤ ਧੰਨਵਾਦ।
ਜੀ ਰਤਨ ਸਾਹਿਬ।